ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਹੋਈ ਆ, ਉਹਦੇ ਸਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ?
ਅੱਜ ਜੋ ਪ੍ਰੈਸ ਐਸੋਸੀਏਸ਼ਨ ਪੰਜਾਬ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਪੰਜਾਬ ਪ੍ਰਧਾਨ ਗੁਰਵਿੰਦਰ ਸਿੰਘ ਗੋਰਾ ਜੀ ਔਰ ਸੀਨੀਅਰ ਮੀਤ ਪ੍ਰਧਾਨ ਪੰਜਾਬ ਕ੍ਰਿਸ਼ਨ ਢਿੰਗੜਾ ਜੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੈ ਔਰ ਸਾਡੇ ਸਰਪ੍ਰਸਤ ਹਰਿੰਦਰ ਸਿੰਘ ਹੁੱਜਾ ਜੀ, ਚੇਅਰਮੈਨ ਜਸਵਿੰਦਰ ਜੱਸੀ ਜੀ ਔਰ ਸੁਖਚੈਨ ਸਿੰਘ ਜੀ ਔਰ ਸੋਨੂ ਮੋਂਗਾ ਜੀ, ਬ੍ਰਹਮ ਪ੍ਰਕਾਸ਼ ਜੀ, ਦੀਪਕ ਗੌਤਮ ਜੀ, ਰਜਿੰਦਰ ਪੰਮਾ ਜੀ, ਰਜਿੰਦਰ ਸ਼ਰਮਾ ਜੀ, ਅਸ਼ੋਕ ਦੁਆ ਜੀ ਔਰ ਰਾਜੂ ਕੰਡਾ ਜੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ। ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ। ਅੱਜ ਜੋ ਨਿਯੁਕਤੀ ਪੱਤਰ ਔਰ ਆਈਡੀ ਕਾਰਡ ਵੰਡੇ ਗਏ ਆ ਪ੍ਰਧਾਨ ਜੀ ਵੱਲੋਂ, ਇਹ ਵੀ ਬਹੁਤ ਵਧੀਆ ਉਪਰਾਲਾ ਹੈ ਕਿ ਕਿ ਹਰ ਬੰਦੇ ਨੇ ਕਿਸੇ ਨਾ ਕਿਸੇ ਦਫ਼ਤਰ ਦੇ ਵਿੱਚ ਜਾਣਾ ਹੁੰਦਾ ਤੇ ਉਹਦੇ ਕੋਲ ਆਈਡੀ ਕਾਰਡ ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਬੇਸ਼ੱਕ ਉਹਨਾਂ ਦਾ ਆਪਦਾ ਚੈਨਲ ਦਾ ਆਈਡੀ ਕਾਰਡ ਹੈ, ਪਰ ਪ੍ਰੈਸ ਦਾ ਜੋ ਕਲੱਬ ਦਾ ਸਾਡਾ ਆਈਡੀ ਕਾਰਡ ਹੈ, ਵਿਸ਼ੇਸ਼ ਤੌਰ ਤੇ ਅਲੱਗ ਬਣਿਆ ਔਰ ਅੱਜ ਨਿਯੁਕਤੀ ਪੱਤਰ ਔਰ ਆਈਡੀ ਕਾਰਡ ਅਸੀਂ ਵਿਸ਼ੇਸ਼ ਤੌਰ ਤੇ ਦਿੱਤੇ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਪ੍ਰਧਾਨ ਗੁਰਵਿੰਦਰ ਸਿੰਘ ਗੋਰਾ ਜੀ ਦਾ, ਸੀਨੀਅਰ ਮੀਤ ਪ੍ਰਧਾਨ ਸਾਡੇ ਪੰਜਾਬ ਦੇ ਕ੍ਰਿਸ਼ਨ ਢਿੰਗੜਾ ਜੀ ਦਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਨਹੀਂ, ਹੋਰ ਵੀ ਦੱਸੋ।
ਰਾਜੂ ਕੰਡਾ ਜੀ।
ਰਾਜੂ ਕੰਡਾ ਜੀ। ਤੁਹਾਡਾ ਆਸ਼ੀਰਵਾਦ ਚਾਹੀਦਾ।
ਰਜਿੰਦਰ ਪੰਮਾ।
ਹਾਂਜੀ।
ਰਜਿੰਦਰ ਪੰਮਾ।
ਜਾਂ ਤੁਸੀਂ ਇੱਕ ਜਿਹੜਾ ਮੂਹਰੇ ਰਹਿ ਕਰੋ ਬੋਰਡ ਮੌਕੇ।
ਚਲੋ ਜੀ, ਚਲੋ ਉੱਥੇ ਹੀ।
ਬ੍ਰਹਮ ਪ੍ਰਕਾਸ਼ ਜੀ।
ਹਾਂਜੀ।
ਹਾਂ, ਇਸ ਤਰ੍ਹਾਂ ਇੱਕ ਇੱਕ ਜਣਾ ਅੱਗੇ ਆ ਜਾਇਆ ਕਰੋ।
ਰਾਮ ਪ੍ਰਕਾਸ਼ ਜੀ। ਅਗਲਾ ਨਾਮ ਬੋਲ ਦਿਓ ਜੀ।
ਇੱਥੇ ਮੂਹਰੇ ਆ ਕਰੋ, ਜਿਹਦਾ ਨਾਮ ਬੋਲੂਗਾ ਨਾ।
ਲਓ ਜੀ।
ਜਸਵਿੰਦਰ ਜੱਸੀ।
ਜਸਵਿੰਦਰ ਜੱਸੀ ਜੀ।
ਸੋਨੂ ਮੋਂਗਾ ਜੀ।
ਸੋਨੂ ਮੋਂਗਾ ਜੀ। ਧੰਨਵਾਦ। ਲਓ ਜੀ, ਸੋਨੂ ਮੋਂਗਾ ਜੀ।
ਅਹੂਜਾ ਸਾਹਿਬ।
ਦੂਜਾ ਸਾਹਿਬ। ਕੌਣ ਹੋਈ ਜੀਵਾ ਸਾਡੇ ਤੇ ਆਈ ਰੱਖਿਆ ਜੀ।
ਰਾਹੁਲ।
ਰਾਹੁਲ ਜੀ।
ਦੀਪਕ ਗੌਤਮ।
ਦੀਪਕ ਗੌਤਮ। ਕੋਈ ਜਵਾਬ ਹੀ ਕੋਈ ਨਹੀਂ।
ਰਮੇਸ਼।
ਪ੍ਰੈਸ ਕਹਿੰਦੇ ਹੁੰਦੇ ਰਮੇਸ਼
ਪ੍ਰਧਾਨ ਜੀ ਆ ਗਏ।
ਅੱਗੇ ਆਓ ਜੀ।
ਸੁਖਚੈਨ।
ਸੁਖਚੈਨ ਸਿੰਘ ਗਾਉਣ ਵਾਲਾ ਜੀ।
ਰਜਿੰਦਰ ਕੁਮਾਰ।
ਰਜਿੰਦਰ ਕੁਮਾਰ ਜੀ। ਰਜਿੰਦਰ ਕੁਮਾਰ ਜੀ। ਲਓ ਜੀ, ਲਿਆਓ ਹੁਣ ਨਿਯੁਕਤੀ ਪੱਤਰ।
ਉਹ ਲਿਆਓ।
ਹਾਂਜੀ ਸਰ, ਅੱਜ ਜਿਹੜੀ ਵਿਸ਼ੇਸ਼ ਮੀਟਿੰਗ ਹੋਈ ਆ ਪ੍ਰੈਸ ਦੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਔਰ ਇਹ ਕੀ ਕੀ ਏਜੰਡਿਆਂ ਨੂੰ ਲੈ ਕੇ ਜਿਹੜੀ ਵਾਰਤਾਲਾਪ ਹੋਈ?
ਏਜੰਡਾ ਇਹ ਹੈ ਜੀ, ਦੇਖੋ, ਅੱਜ ਸਭ ਤੋਂ ਵੱਡਾ ਜਿਹੜਾ ਉਪਰਾਲਾ ਸਾਡੇ ਪ੍ਰਧਾਨ ਜੀ ਵੱਲੋਂ, ਗੋਰਾ ਜੀ ਵੱਲੋਂ ਤੇ ਮੀਤ ਪ੍ਰਧਾਨ ਢੀਂਗਰਾ ਜੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਵੀ ਸਾਰੇ ਮੈਂਬਰ ਨੂੰ ਇੱਕ ਪਛਾਣ ਪੱਤਰ, ਨਿਯੁਕਤੀ ਪੱਤਰ ਵੀ ਤੇ ਪਛਾਣ ਪੱਤਰ, ਇੱਕ ਆਇਡੈਂਟੀ ਕਾਰਡ ਜਿਹੜਾ ਹੈ ਉਹ ਇੱਕ ਬਹੁਤ ਵੱਡਾ ਪਛਾਣ ਪੱਤਰ ਹੈ। ਇਹਦੇ ਨਾਲ ਇੱਕ ਸੰਸਥਾ ਦਾ ਇਕੱਠ ਵੀ ਨਜ਼ਰ ਆਉਂਦਾ ਹੈ ਤੇ ਇਹ ਜਿਹੜਾ ਪਛਾਣ ਪੱਤਰ ਹੈ ਹਰੇਕ ਦਫ਼ਤਰ ਵਿੱਚ, ਹਰੇਕ ਮਹਿਕਮੇ ਵਿੱਚ ਇਹਨਾਂ ਦਾ ਕੰਮ ਵੀ ਆਉਂਦਾ ਹੈ। ਇਹ ਬਹੁਤ ਵੱਡਾ ਉਪਰਾਲਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਤੇ ਵੀ ਅਸੀਂ ਇਹ ਪੂਰੀ ਸੰਸਥਾ, ਇਹ ਪੂਰਾ ਪਰਿਵਾਰ ਇਹ ਇਹੋ ਜਿਹੇ ਭਲਾਈ ਦੇ ਕੰਮ ਜਿਹੜੇ ਸਮਾਜ ਵਿੱਚ ਜ਼ਰੂਰੀ ਹੈ ਉਹ ਵੀ ਕਰਦੇ ਰਹਿਣਗੇ। ਇਹ ਪ੍ਰਧਾਨ ਜੀ ਨੂੰ ਸਾਡੇ ਵੱਲੋਂ ਬਹੁਤ ਗੁੱਡ ਵਿਸ਼ਿਜ਼ ਹੈ ਤੇ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਤੇ ਵੀ ਅਸੀਂ ਇਕੱਠੇ ਹੋ ਕੇ ਹਰ ਮਸਲੇ ਦਾ ਹੱਲ ਇਕੱਠੇ ਹੋ ਕੇ ਕਰਾਂਗੇ। Thank you.
ਟੇਢੇ ਚੱਲੋ।
ਟੇਢੇ ਦੇ ਨਾਲ।
ਟੇਢੇ ਜਾਣੇ ਜ਼ਿਆਦਾ ਕਵਰ ਕਰੂਗਾ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.